ਉਹ ਪਾਕਿਸਤਾਨ ਵਾਲੇ ਝੋਟੇ ਆ ਰਹੇ ਆ ਉਧਰੋਂ, ਉਹ ਟੀਮਾਂ ਦੇ ਵਿੱਚ ਸੈੱਟ ਆ ਮਲਿਕ ਬਿਆਮੀਨ, ਹੀਰਾ ਬੱਟ ਹੋਣੀ ਜੋ ਹੈ, ਹੀਰੇ ਬੱਟ ਨਾਲ ਸ਼ੀਲੂ ਦੀ ਟੱਕਰ ਵੀ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਤੁਹਾਨੂੰ ਅੱਜ ਦੇ ਟੂਰਨਾਮੈਂਟ, ਜਿੱਦਾਂ ਕੱਲ ਪੰਜਾਬ 'ਚ ਰੌਣਕਾਂ ਲੱਗ ਗਈਆਂ, ਚੌੜੇ 'ਚ ਮਿੱਤਰੋ ਐਂਡ ਲੱਗ ਗਈ ਆ ਗੱਲਬਾਤ, ਬੈਸਟਾਂ ਨੂੰ ਫੋਰ ਟਰੈਕਟਰ ਸੀ ਮਿੱਤਰੋ। ਸੋ ਕੱਲ ਵੀ ਸਿਰਾ ਹੋਇਆ, ਉਸੇ ਤਰ੍ਹਾਂ ਹੀ ਅੱਜ ਉਹ ਚੀਜ਼ ਤਾਂ ਨਹੀਂ ਹੈਗੀ, ਪਰ ਅੱਜ ਵੱਡਾ ਸ਼ੋਅ ਮੈਚ ਕਰਵਾਇਆ ਜਾਣਾ, ਉਹਦੀ ਅਪਡੇਟ ਦੇਵਾਂਗੇ। ਤੇ ਨਵੇਂ ਆਏ ਦਾ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਨੇ ਤੇ ਮਿੱਤਰੋ ਪਾਉਂਦੇ ਰਵਾਂਗੇ। ਅੱਜ ਵੀ ਕਮਾਲਾਂ ਹੋਣਗੀਆਂ, ਅੱਜ ਵੀ ਸਿਰੇ ਦੇ ਮੈਚ ਹੋਣੇ ਆ। ਬੇਸ਼ੱਕ ਹੁਣ ਕੈਨੇਡਾ ਨੂੰ ਤਿਆਰੀ ਖਿੱਚਤੀ ਆ ਮੁੰਡਿਆਂ ਨੇ ਆਹ ਮੈਚ ਖੇਡ ਕੇ ਮਿੱਤਰੋ, ਹੁਣ ਕੈਨੇਡਾ ਲਈ ਨੂੰ ਹੋ ਗਏ ਆ ਖਿਡਾਰੀ, ਪਰ ਆ ਜੋ ਹੈ ਅੱਜ ਵਾਲਾ ਸ਼ੋਅ ਮੈਚ ਤੇ ਅੱਗੇ ਵੀ ਬਹੁਤ ਤਗੜੇ ਤਗੜੇ ਜੋ ਹੈ ਮੈਚ ਹੋਣੇ ਆ ਜੂਨ 'ਚ, ਉਦਾਂ ਹੀ ਕਮਾਲਾਂ ਹੁੰਦੀਆਂ ਹੀ ਰਹਿਣਗੀਆਂ ਮਿੱਤਰੋ, ਕਿਉਂਕਿ ਬਾਹਰ ਤਾਂ ਚੱਲਦੇ ਹੀ ਆ ਮੈਚ। ਜਿੰਨੇ ਕੁ ਖਿਡਾਰੀ ਪੰਜਾਬ ਆ ਜਾਂਦੇ ਆ, ਜਿੱਦਾਂ ਆਸਟ੍ਰੇਲੀਆ ਦਾ ਸੀਜ਼ਨ ਖੇਡ ਕੇ, ਉਹ ਮਿੱਤਰੋ ਫਿਰ ਜੋ ਹੈ ਪੰਜਾਬ 'ਚ ਰਹਿ ਜਾਂਦੇ ਆ, ਲੇਟ ਵਗੈਰਾ ਹੋ ਜਾਂਦਾ ਵੀਜ਼ਾ। ਤੇ ਅੱਜ ਮਿੱਤਰੋ ਪੱਟੀ ਦੇ ਵਿੱਚ ਵੱਡਾ ਸ਼ੋਅ ਮੈਚ ਕਰਵਾਇਆ ਜਾਣਾ ਮਾਝੇ ਤੇ ਮਾਲਵੇ ਦੀ ਟੀਮ ਦੇ ਦਰਮਿਆਨ। ਮਿੱਤਰੋ, ਅੱਜ ਵੱਡਾ ਸ਼ੋਅ ਮੈਚ ਹੋਣ ਜਾ ਰਿਹਾ ਇਹ, ਇਹਦਾ ਲਾਈਵ ਚੱਲਣਾਗਾ, ਨਵੇਂ ਜੇ ਚੈਨਲ ਤੇ ਚੱਲਣਾ, ਇੰਡੋਰ ਟੀਵੀ ਦੇ ਸ਼ਾਇਦ ਜੋ ਹੈ ਲਾਈਵ ਦਾ ਆਨੰਦ ਵੀ ਤੁਸੀਂ ਮਾਣ ਸਕਦੇ ਹੋ। ਪੱਟੀ 'ਚ ਰੌਣਕਾਂ ਲੱਗਣੀਆਂ ਅੱਜ, ਇਹ ਵੱਡਾ ਸ਼ੋਅ ਮੈਚ ਆ। ਮਾਲਵੇ ਦੀ ਟੀਮ 'ਚ ਜੋ ਹੈ ਵਧੀਆ ਪਲੇਅਰ ਹੋਣੇ ਆ ਇੱਧਰਲੇ ਆਪਣੇ ਮਾਲਵੇ ਇਲਾਕੇ ਵਾਲੇ, ਤੇ ਉਧਰ ਮਾਝੇ ਦੀ ਟੀਮ ਵੀ ਬਹੁਤ ਤਗੜੀ ਤੁਹਾਨੂੰ ਦੇਖਣ ਨੂੰ ਮਿਲਣੀ ਆ। ਕਾਂਗੇ ਵਾਲਾ ਗੁਰਵਿੰਦਰ ਹੋ ਸਕਦਾ ਮਿੱਤਰੋ, ਤੇ ਉਧਰੋਂ ਜੋ ਹੈ ਜੱਗੂ ਸੈਦੋਵਾਲ ਹੋਣੀ ਜੋ ਹੈ ਮਾਝੇ ਦੀ ਟੀਮ 'ਚ, ਨਿੱਕਾ ਨਦੋਰ ਹੋਣੀ ਜੋ ਹੈ ਖੇਡ ਸਕਦੇ ਆ। ਸੋ ਵਧੀਆ ਟੀਮ ਹੋਊਗੀ ਉਧਰਲੀ ਵੀ ਤੇ ਇੱਧਰਲੀ ਵੀ ਮਿੱਤਰੋ। ਦਬੁਰਜੀ ਵਾਲਾ ਦੀਪ ਮਾਝੇ ਦੀ ਟੀਮ ਦਾ ਹਿੱਸਾ ਬਣ ਸਕਦਾ। ਬਾਕੀ ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ। ਟੋਰਾਂਟੋ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ 7 ਜੂਨ ਨੂੰ ਮਿੱਤਰੋ। ਉਹ ਪਾਕਿਸਤਾਨ ਵਾਲੇ ਝੋਟੇ ਆ ਰਹੇ ਆ ਉਧਰੋਂ, ਉਹ ਟੀਮਾਂ ਦੇ ਵਿੱਚ ਸੈੱਟ ਆ ਮਲਿਕ ਬਿਆਮੀਨ, ਹੀਰਾ ਬੱਟ ਹੋਣੀ ਜੋ ਹੈ, ਹੀਰੇ ਬੱਟ ਨਾਲ ਸ਼ੀਲੂ ਦੀ ਟੱਕਰ ਵੀ ਦੇਖਣ ਨੂੰ ਮਿਲੂਗੀ। ਸੋ ਰੈਂਬੋ ਵੀ ਪਹੁੰਚ ਰਿਹਾ, ਜੱਗੂ ਵੀ ਆ ਰਿਹਾ, ਰੁਪਿੰਦਰ ਦੋਦੇ ਵਾਲਾ, ਪੈਸਟਲ ਭਿੰਡਰ, ਸਾਰੇ ਜੋ ਹੈ ਸੁਪਰਸਟਾਰ ਮੱਲ ਮਿੱਤਰੋ ਕੈਨੇਡਾ ਦੇ ਵਿੱਚ ਰੌਣਕਾਂ ਲਾਉਣਗੇ। ਹੁਣ ਸੀਜ਼ਨ ਦੇਖਣ ਦਾ ਨਜ਼ਾਰਾ ਆਉਣਾ। ਹੁਣ ਕੈਨੇਡਾ 'ਚ ਮਿੱਤਰੋ ਧੱਕ ਪਊਗੀ, ਜਦੋਂ ਤਗੜੀਆਂ ਤੋਂ ਤਗੜੀਆਂ ਟੀਮਾਂ ਇੱਕ ਦੂਜੇ ਨਾਲ ਭਿੜਨਗੀਆਂ, ਉਦੋਂ ਨਜ਼ਾਰਾ ਆਉਂਦਾ ਹੁੰਦਾ ਮਿੱਤਰੋ। ਸੋ ਉਹੀ ਚੀਜ਼ ਬਣੂਗੀ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ, ਜ਼ਰੂਰ ਕਰਿਆ ਕਰੋ। ਨਵੀਂ ਵੀਡੀਓ ਵਿੱਚ ਮਿਲਦੇ ਆਂ, ਧੰਨਵਾਦ।